Waheguru.
ਕਿਉਂ ਜਿਹੜਾ ਸਾਡਾ ਇਹ ਮਨ ਆ, ਇਹ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਕਿਉਂ ਇਹ ਜਨਮ ਮਰਨ ਦੇ ਗੇੜ ਵਿੱਚ ਪੈ ਕੇ ਇਹ ਦੁੱਖ ਸਹਾਰਦਾ ਹੈ?
ਬਿਨ ਨਾਵੈ ਸਭ ਭੂਲੀ ਫਿਰਦੀ, ਬਿਰਥਾ ਜਨਮ ਗਵਾਈ।
ਬਿਨ ਨਾਮੇ ਸਭ ਭੂਲੀ ਫਿਰਦੀ, ਬਿਰਥਾ ਜਨਮ ਗਵਾਈ। ਹੋਰ ਕੋਈ ਗੁਰਮੁਖ?
ਲਾਲਚ ਲਾਗੈ ਨਾਮ ਵਿਸਾਰਿਓ, ਆਵਤ ਜਾਵਤ ਜਨਮ ਗਿਆ।
ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੰਦੇ ਨੇ। ਬੈਠ ਜਾਓ। ਕੋਈ ਜੀਵ ਆ, ਉਹ ਆਪਣੇ ਆਪ ਜ਼ਹਿਰ ਪੀ ਲੇ ਤੇ ਉਹਦੀ ਮੌਤ ਜਿਹੜੀ ਨਿਸ਼ਚਿਤ ਹੈ। ਤੇ ਗੁਰਬਾਣੀ ਦੇ ਵਿੱਚ ਸਾਨੂੰ ਵਿਚਾਰਾਂ ਨੂੰ ਜ਼ਹਿਰ ਕਿਹਾ। ਜਿਹੜੇ ਤ੍ਰੈਗੁਣ ਨੇ, ਇਹ ਵਿਚਾਰ ਨੇ, ਇਹਨਾਂ ਨੂੰ ਗੁਰਬਾਣੀ ਦੇ ਵਿੱਚ ਵਿਖਿਆ ਕਿਹਾ। ਤੇ ਮਹਾਰਾਜ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ, ਕਹਿੰਦੇ ਕਾਰਨ ਬਣਦਾ ਆ ਵਿਚਾਰ ਸਾਡੇ ਜਨਮ ਮਰਨ ਦੇ ਵਿੱਚ ਆਉਣ ਦਾ। ਜਿਹੜਾ ਸਾਡਾ ਮਨ ਇਹ ਤ੍ਰੈ ਗੁਣਾਂ ਦੇ ਵਿਚਾਰ ਦਿਨ ਰਾਤ ਲਈ ਜਾਂਦਾ, ਇਹ ਵਿਖਿਆ, ਇਹ ਜ਼ਹਿਰ ਖਾਈ ਜਾਂਦਾ ਹੈ। ਤੇ ਜਦੋਂ ਇਹ ਮਨ ਜ਼ਹਿਰ ਲੈ ਲੇ, ਕਹਿੰਦਾ ਬਚਾਅ ਮੁਸ਼ਕਲ ਹੋ ਜਾਂਦਾ ਹੈ। ਤਾਂ ਹੀ ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾ ਰਹੇ ਸੀ, ਕਹਿੰਦੇ ਤ੍ਰੈ ਗੁਣ ਵਿਖਿਆ ਜਨਮ ਮਰੀਜੈ। ਇਹ ਤ੍ਰੈ ਗੁਣ ਜਿਹੜੇ ਸਾਡੇ ਵਿਚਾਰ ਨੇ, ਇਹ ਸਾਡੇ ਮਨ ਵਾਸਤੇ ਕੀ ਨੇ? ਇਹ ਜ਼ਹਿਰ ਆ। ਤੇ ਜੇ ਅਸੀਂ ਆਪ ਹੀ ਇਹ ਦਿਨ ਰਾਤ ਇਹ ਪੀਤੀ ਜਾਵਾਂਗੇ ਤੇ ਜਨਮ ਮਰਨ ਤੋਂ ਅਸੀਂ ਮੁਕਤ ਨਹੀਂ ਹੋ ਸਕਦੇ। ਤੇ ਜਿੰਨਾ ਚਿਰ ਮਨ ਸਾਡਾ ਤ੍ਰੈ ਗੁਣਾਂ ਦੇ ਵਿੱਚ ਹੈ, ਨਾ ਤਾਂ ਸਾਨੂੰ ਰਾਮ ਦਾ ਗਿਆਨ ਆ ਸਕਦਾ, ਨਾ ਹੀ ਨਾਮ ਦਾ ਗਿਆਨ ਆ ਸਕਦਾ। ਜੇ ਸਾਨੂੰ ਉਸ ਦਾ ਗਿਆਨ ਨਹੀਂ ਆਉਂਦਾ, ਤਾਂ ਹੀ ਮਹਾਰਾਜ ਕਹਿੰਦੇ ਆ, ਇਹ ਗਿਆਨ ਨਾ ਲੈਣ ਕਰਕੇ, ਜਿਹੜਾ ਨਾਮ ਦਾਰੂ ਹੈ ਉਸ ਨੂੰ ਨਾ ਲੈਣ ਕਰਕੇ ਇਹ ਫਿਰ ਦੁੱਖ ਸਹਿੰਦਾ ਹੈ ਸਾਰਾ ਸਮਾਂ। ਗੁਰਬਾਣੀ ਦੇ ਰਾਹੀਂ ਪਾਤਸ਼ਾਹ ਨੇ ਆਪਾਂ ਨੂੰ ਗਿਆਨ ਦਿੱਤਾ ਹੈ, ਕਹਿੰਦੇ ਤ੍ਰੈ ਗੁਣ ਵਿਖਿਆ ਜਨਮ ਮਰੀਜੈ, RAM ਨਾਮ ਬਿਨ ਦੁੱਖ ਸਹੀਜੈ।